ਡਿਜ਼ਾਈਨ ਸਿਰਫ ਵੱਡੀਆਂ ਕੋਠੀਆਂ ਲਈ ਹੀ ਜ਼ਰੂਰੀ ਹੈ ਜਾਂ ਛੋਟੇ, ਜੇਕਰ ਆਪਾਂ ਛੋਟੇ ਮਕਾਨ ਬਣਾਉਣਾ ਜੋ ਆਪਣੇ ਮੀਡੀਅਮ ਵਰਗ ਦੇ ਬਾਈ ਹੁੰਦੇ ਨੇ, ਭਰਾ ਹੁੰਦੇ ਨੇ, ਉਹਨਾਂ ਲਈ ਵੀ ਜ਼ਰੂਰੀ ਹੈ ਜੀ?
ਨਹੀਂ, ਛੋਟੇ ਛੋਟੇ ਤੋਂ ਛੋਟੇ ਵਾਸਤੇ ਵੀ ਜ਼ਰੂਰੀ ਹੈ ਜੀ ਮੈਪ, ਇਕੱਲੀਆਂ ਵੱਡੀਆਂ ਬਿਲਡਿੰਗਾਂ ਵਾਸਤੇ ਨਹੀਂ। ਵੀ ਇਹ ਨਹੀਂ ਹੁੰਦਾ ਵੀ ਉਹਨਾਂ ਕੋਲ ਜ਼ਿਆਦਾ ਪੈਸਾ, ਪਤਾ ਨਹੀਂ ਵੀ ਤਾਂ ਉਹ ਮੈਪ 'ਤੇ ਉਹੀ ਲਾ ਸਕਦੇ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਛੋਟਿਆਂ ਵਾਸਤੇ, ਛੋਟੀਆਂ ਕੋਠੀਆਂ ਵਾਸਤੇ ਜਾਂ ਛੋਟੇ ਮਕਾਨ, ਜੇ ਕੋਈ ਆਪਾਂ ਚਲੋ ਦੋ ਕਮਰਿਆਂ ਵਾਲਾ ਮਕਾਨ ਵੀ ਬਣਾਉਣਾ, ਉਹਦੇ ਵਿੱਚ ਵੀ ਜੇ ਆਪਾਂ ਮੈਪ ਯੂਜ ਕਰ ਲਾਂਗੇ ਨਾ, ਮੈਪ ਨਾਲ ਉਹਦੇ 'ਚ ਇੱਕ ਤਾਂ ਸਹੂਲਤਾਂ ਸਾਰੀਆਂ ਮਿਲ ਜਾਣਗੀਆਂ।
ਹਾਂਜੀ ਹਾਂਜੀ, ਉਹਦੇ ਠੀਕ ਹੈ ਜੀ, ਠੀਕ ਹੈ, ਠੀਕ ਹੈ।
ਮੰਨ ਲਓ ਕਿਹੜੀ ਦੀਵਾਰ 'ਤੇ ਏ ਸੀ ਲਾਉਣਾ, ਕਿਹੜੀ ਦੀਵਾਰ 'ਤੇ ਟਿਊਬ ਲਵਾਉਣੀ ਹੈ, ਕਿਹੜੇ ਕਿੱਥੇ ਪੱਖਾ ਸਹੀ ਆਊਗਾ, ਠੀਕ ਹੈ, ਕਿੱਥੇ ਡਾਊਨ ਸੀਲਿੰਗ ਸਹੀ ਰਹਿਣੀ।
ਹਾਂਜੀ। ਡਿਜ਼ਾਈਨ ਸਿਰਫ ਵੱਡੀਆਂ ਕੋਠੀਆਂ ਲਈ ਹੀ ਜ਼ਰੂਰੀ ਹੈ ਜਾਂ ਛੋਟੇ, ਜੇਕਰ ਆਪਾਂ ਛੋਟੇ ਮਕਾਨ ਬਣਾਉਣਾ ਜੋ ਆਪਣੇ ਮੀਡੀਅਮ ਵਰਗ ਦੇ ਬਾਈ ਹੁੰਦੇ ਨੇ, ਭਰਾ ਹੁੰਦੇ ਨੇ, ਉਹਨਾਂ ਲਈ ਵੀ ਜ਼ਰੂਰੀ ਹੈ ਜੀ?
ਨਹੀਂ, ਛੋਟੇ ਛੋਟੇ ਤੋਂ ਛੋਟੇ ਵਾਸਤੇ ਵੀ ਜ਼ਰੂਰੀ ਹੈ ਜੀ ਮੈਪ, ਇਕੱਲੀਆਂ ਵੱਡੀਆਂ ਬਿਲਡਿੰਗਾਂ ਵਾਸਤੇ ਨਹੀਂ। ਵੀ ਇਹ ਨਹੀਂ ਹੁੰਦਾ ਵੀ ਉਹਨਾਂ ਕੋਲ ਜ਼ਿਆਦਾ ਪੈਸਾ, ਪਤਾ ਨਹੀਂ ਵੀ ਤਾਂ ਉਹ ਮੈਪ 'ਤੇ ਉਹੀ ਲਾ ਸਕਦੇ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਛੋਟਿਆਂ ਵਾਸਤੇ, ਛੋਟੀਆਂ ਕੋਠੀਆਂ ਵਾਸਤੇ ਜਾਂ ਛੋਟੇ ਮਕਾਨ, ਜੇ ਕੋਈ ਆਪਾਂ ਚਲੋ ਦੋ ਕਮਰਿਆਂ ਵਾਲਾ ਮਕਾਨ ਵੀ ਬਣਾਉਣਾ, ਉਹਦੇ ਵਿੱਚ ਵੀ ਜੇ ਆਪਾਂ ਮੈਪ ਯੂਜ ਕਰ ਲਾਂਗੇ ਨਾ, ਮੈਪ ਨਾਲ ਉਹਦੇ 'ਚ ਇੱਕ ਤਾਂ ਸਹੂਲਤਾਂ ਸਾਰੀਆਂ ਮਿਲ ਜਾਣਗੀਆਂ।
ਹਾਂਜੀ ਹਾਂਜੀ, ਉਹਦੇ ਠੀਕ ਹੈ ਜੀ, ਠੀਕ ਹੈ, ਠੀਕ ਹੈ।
ਮੰਨ ਲਓ ਕਿਹੜੀ ਦੀਵਾਰ 'ਤੇ ਏ ਸੀ ਲਾਉਣਾ, ਕਿਹੜੀ ਦੀਵਾਰ 'ਤੇ ਟਿਊਬ ਲਵਾਉਣੀ ਹੈ, ਕਿਹੜੇ ਕਿੱਥੇ ਪੱਖਾ ਸਹੀ ਆਊਗਾ, ਠੀਕ ਹੈ, ਕਿੱਥੇ ਡਾਊਨ ਸੀਲਿੰਗ ਸਹੀ ਰਹਿਣੀ।
ਹਾਂਜੀ।